ਜਦੋਂ ਗੁਰੂ ਨਾਨਕ ਦੇਵ ਜੀ ਦੀ ਉਮਰ ਸਤਾਰਾਂ ਸਾਲ ਦੀ ਹੋਈ ਤਾਂ ਪਿਤਾ ਜੀ ਨੇ ਬਹੁਤ ਸੋਚ ਸਮਝ ਕੇ ਵਪਾਰ ਲਈ ਗੁਰੂ ਨਾਨਕ ਦੇਵ ਜੀ ਨੂੰ ਵੀਹ ਰੁਪਈਏ ਦਿੱਤੇ ਤੇ ਕਿਹਾ, ਨਾਨਕ, ਹੁਣ ਇਹਨਾਂ ਰੁਪਇਆਂ ਵੱਲੋਂ ਇੱਕ ਛੋਟਾ ਵਪਾਰ ਸ਼ੁਰੂ ਕਰੋ। ਮੁਨਾਫਾ ਹੋਣ ਉੱਤੇ ਮੈਂ ਤੁਹਾਡੀ ਲਗਾਤਾਰ ਮਦਦ ਕਰਦਾ ਰਹੂੰਗਾ ਤੇ ਮੈਨੂੰ ਪੂਰੀ ਆਸ ਹੈ ਕਿ ਇੱਕ ਦਿਨ ਤੁਸੀਂ ਬਹੁਤ ਵੱਡੇ ਵਪਾਰੀ ਬਣੋਗੇ। ਬਹੁਤ ਸਮਝਾ ਬੁਝਾ ਕੇ ਇੱਕ ਸਹਾਇਕ ਦੇ ਰੂਪ ਵਿੱਚ ਗੁਆਂਢੀਆਂ ਦਾ ਮੁੰਡਾ, ਜਿਹਦਾ ਨਾਮ ਕਿ ਬਾਲਾ ਸੀ, ਜੋ ਕਿ ਨਾਨਕ ਦਾ ਬਚਪਨ ਦਾ ਦੋਸਤ ਸੀ ਤੇ ਉਹ ਗੁਰੂ ਨਾਨਕ ਦੀ ਉਮਰ ਦਾ ਹੀ ਸੀ, ਉਹਨਾਂ ਨੇ ਨਾਲ ਭੇਜ ਦਿੱਤਾ ਤਾਂ ਕਿ ਨਾਨਕ ਨੂੰ ਆਪਣੀ ਰਾਏ ਰਾਏ ਦੇ ਕੇ ਸਹਾਇਤਾ ਵੀ ਕਰਦਾ ਰਹੇ। ਹੁਣ ਨਾਨਕ ਜੀ ਨੂੰ ਪਿਤਾ ਜੀ ਨੇ ਇੱਕ ਵਿਸ਼ੇਸ਼ ਆਦੇਸ਼ ਦਿੱਤਾ ਕਿ ਪੁੱਤਰ, ਕਿਤੇ ਧੋਖਾ ਨਹੀਂ ਖਾਣਾ, ਖਰਾ ਸੌਦਾ ਹੀ ਕਰਨਾ ਜਿਸ ਵਿੱਚ ਮੁਨਾਫਾ ਨਿਸ਼ਚਿਤ ਹੀ ਹੋਵੇ। ਦੋਨੇ ਮਿੱਤਰ ਤਲਵੰਡੀ ਵੱਲੋਂ ਗੁਆਂਢੀ ਨਗਰ ਲਈ ਚੱਲ ਪਏ। ਰਸਤੇ ਵਿੱਚ ਇੱਕ ਸਥਾਨ ਉੱਤੇ ਸੜਕ ਦੇ ਕੰਢੇ ਉੱਤੇ ਸਾਧੂਆਂ ਦਾ ਡੇਰਾ ਦਿਖਾਈ ਦਿੱਤਾ। ਨਾਨਕ ਜੀ ਨੇ ਸਾਧੂਆਂ ਦੇ ਦਰਸ਼ਨਾਂ ਦੀ ਇੱਛਾ ਜ਼ਾਹਰ ਕੀਤੀ ਅਤੇ ਦੋਨੇ ਸਾਥੀ ਰਸਤਾ ਛੱਡ ਸਾਧੂਆਂ ਦੇ ਡੇਰੇ ਪਹੁੰਚ ਗਏ। ਸਾਰੇ ਸਾਧੂ ਭੋਜਨ ਵਿੱਚ ਵਿਅਸਤ ਸੀ। ਗੁਰੂ ਨਾਨਕ ਜੀ ਨੇ ਉਹਨਾਂ ਦੇ ਮਹੰਤ ਵੱਲੋਂ ਗੱਲਬਾਤ ਕੀਤੀ, ਸੰਤੋ ਜੀ, ਤੁਹਾਡੇ ਭੋਜਨ ਪਾਣੀ ਦੀ ਕੀ ਵਿਵਸਥਾ ਹੈ? ਜਵਾਬ ਵਿੱਚ ਮਹੰਤ ਨੇ ਦੱਸਿਆ, ਪੁੱਤਰ, ਕੋਈ ਦਾਨੀ ਭੋਜਨ ਲਿਆ ਦਿੰਦਾ ਹੈ ਤਾਂ ਅਸੀਂ ਭੋਜਨ ਕਰ ਲੈਂਦੇ ਹਾਂ, ਨਹੀਂ ਤਾਂ ਬਿਨਾਂ ਭੋਜਨ ਤੋਂ ਹੀ ਅਸੀਂ ਆਪਦਾ ਸਮਾਂ ਬਤੀਤ ਕਰਦੇ ਹਾਂ। ਇਹ ਸੁਣ ਕੇ ਨਾਨਕ ਜੀ ਨੇ ਮਹੰਤ ਨੂੰ ਵੀਹ ਰੁਪਏ ਦੇ ਦਿੱਤੇ ਅਤੇ ਕਿਹਾ, ਮਹਾਂਪੁਰਖੋ, ਤੁਸੀਂ ਇਸ ਵੱਲੋਂ ਆਪਣੇ ਭੋਜਨ ਦਾ ਪ੍ਰਬੰਧ ਕਰ ਲਿਓ। ਪਰ ਮਹੰਤ ਜੀ ਨੇ ਪੁੱਛਿਆ, ਪੁੱਤਰ, ਇਹ ਰੁਪਏ ਤੂੰ ਅਸੀਂ ਸਾਧੂਆਂ ਨੂੰ ਕਿਉਂ ਦੇਣਾ ਚਾਹੁੰਦੇ ਹੋ? ਜਵਾਬ ਵਿੱਚ ਨਾਨਕ ਨੇ ਕਿਹਾ, ਮੈਨੂੰ ਪਿਤਾ ਜੀ ਨੇ ਇੱਕ ਖਰਾ ਸੌਦਾ ਕਰਨ ਲਈ ਭੇਜਿਆ ਹੈ ਤੇ ਮੈਨੂੰ ਅਜਿਹਾ ਲੱਗਦਾ ਕਿ ਇਸ ਤੋਂ ਅੱਛਾ ਖਰਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ। ਇਸ ਵਿੱਚ ਮੁਨਾਫਾ ਹੀ ਮੁਨਾਫਾ ਦਿਖਾਈ ਦਿੰਦਾ ਹੈ। ਤਾਂ ਮਹੰਤ ਜੀ ਨੇ ਕਿਹਾ, ਪੁੱਤਰ, ਅਸੀਂ ਰੁਪਈਏ ਨਹੀਂ ਲੈਂਦੇ, ਜੇਕਰ ਤੁਹਾਡੀ ਇੱਛਾ ਹੈ ਤਾਂ ਸਾਨੂੰ ਅਨਾਜ ਲਿਆ ਦਿਓ, ਅਸੀਂ ਆਪ ਭੋਜਨ ਤਿਆਰ ਕਰ ਲਵਾਂਗੇ। ਇਹ ਸੁਣ ਕੇ ਨਾਨਕ ਜੀ ਕੋਲ ਦੇ ਨਗਰ ਵਿੱਚ ਗਏ ਤੇ ਉੱਥੇ ਸਾਰੇ ਪ੍ਰਕਾਰ ਦੀ ਰਸਦ ਖਰੀਦ ਕੇ ਇੱਕ ਬੈਲ ਗੱਡੀ ਵਿੱਚ ਲਦਵਾ ਕੇ ਸਾਧੂ ਸੰਨਿਆਸੀਆਂ ਨੂੰ ਦੇ ਕੇ ਘਰ ਵਾਪਸ ਆ ਗਏ। ਤਲਵੰਡੀ ਪਿੰਡ ਦੇ ਨਜ਼ਦੀਕ ਪਹੁੰਚਣ ਉੱਤੇ ਆਪਣੇ ਪਿੰਡ ਦੇ ਬਾਹਰ ਵਾਲੀ ਚੌਪਾਲ ਉੱਤੇ ਬੈਠ ਗਏ ਅਤੇ ਬਾਲੇ ਨੂੰ ਘਰ ਭੇਜ ਦਿੱਤਾ। ਜਦੋਂ ਪਿਤਾ ਕਾਲੂ ਨੂੰ ਪਤਾ ਚੱਲਿਆ ਕਿ ਬਾਲਾ ਘਰੇ ਵਾਪਸ ਆ ਗਿਆ ਹੈ, ਪਰ ਨਾਨਕ ਦਾ ਕਿਤੇ ਪਤਾ ਨਹੀਂ। ਉਹਨਾਂ ਨੇ ਤੁਰੰਤ ਬਾਲੇ ਨੂੰ ਸੱਦ ਕੇ ਸਾਰੀ ਜਾਣਕਾਰੀ ਲਈ। ਉਹਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਸਾਰੇ ਰੁਪਏ ਨਾਨਕ ਜੀ ਨੇ ਸਾਧੂਆਂ ਨੂੰ ਭੋਜਨ ਕਰਾਉਣ ਉੱਤੇ ਖਰਚ ਕਰ ਦਿੱਤੇ ਹੈ, ਤਾਂ ਉਹ ਗੁੱਸਾ ਹੋ ਗਏ। ਨਾਨਕ ਦੀ ਖੋਜ ਵਿੱਚ ਚੱਲ ਪਏ। ਉਹਨਾਂ ਦਿਨਾਂ ਭੈਣ ਨਾਨਕੀ ਜੀ ਦੇ ਵਿਆਹ ਬਾਅਦ ਪਹਿਲੀ ਵਾਰ ਉਹ ਪੇਕੇ ਆਈ ਹੋਈ ਸੀ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਪਿਤਾ ਜੀ ਕ੍ਰੋਧ ਵਿੱਚ ਗਏ ਹਨ, ਤਾਂ ਉਹਨਾਂ ਨੇ ਪਿਤਾ ਜੀ ਦੇ ਉਹ ਵੀ ਪਿਤਾ ਜੀ ਦੇ ਪਿੱਛੇ ਹੀ ਚੱਲ ਪਈ। ਖੋਜਦੇ ਖੋਜਦੇ ਨਾਨਕ ਜੀ ਪਿਤਾ ਕਲਿਆਣ ਚੰਦ ਜੀ ਨੂੰ ਸੁੱਕੇ ਤਲਾਬ ਦੇ ਕੰਢੇ ਦੀ ਚੌਪਾਲ ਉੱਤੇ ਬੈਠੇ ਮਿਲ ਗਏ। ਤਦ ਕੀ ਸੀ, ਪਿਤਾ ਜੀ ਨੇ ਨਾਨਕ ਨੂੰ ਜਾ ਦਬੋਚਿਆ ਅਤੇ ਪੁੱਛਿਆ, ਰੁਪਈਏ ਕਿੱਥੇ ਹੈ? ਇਸ ਉੱਤੇ ਨਾਨਕ ਜੀ ਸ਼ਾਂਤ ਚਿੱਤ ਬੈਠੇ ਰਹੇ। ਕੋਈ ਜਵਾਬ ਨਹੀਂ ਪਾ ਕੇ ਕਾਲੂ ਜੀ ਨੇ ਕ੍ਰੋਧ ਵਿੱਚ ਆ ਕੇ ਨਾਨਕ ਜੀ ਦੇ ਗੱਲ੍ਹ ਉੱਤੇ ਜ਼ੋਰ ਜ਼ੋਰ ਦਾ ਇੱਕ ਥੱਪੜ ਜੜ ਦਿੱਤਾ ਅਤੇ ਫਟਕਾਰਨ ਲੱਗੇ। ਜਿਵੇਂ ਹੀ ਉਹਨਾਂ ਨੇ ਦੁਬਾਰਾ ਥੱਪੜ ਲਾਉਣ ਲਈ ਹੱਥ ਚੁੱਕਿਆ, ਉਦੋਂ ਭੈਣ ਨਾਨਕੀ ਜੀ ਨੇ ਉਹਨਾਂ ਦਾ ਹੱਥ ਫੜ ਲਿਆ ਅਤੇ ਆਪਣੇ ਪਿਆਰੇ ਭਰਾ ਅਤੇ ਪਿਤਾ ਜੀ ਦੇ ਵਿੱਚ ਦੀਵਾਰ ਬਣ ਕੇ ਖੜ੍ਹੀ ਹੋ ਗਈ। ਪਿਤਾ ਜੀ ਦਾ ਕ੍ਰੋਧ ਸ਼ਾਂਤ ਹੋਣ ਨੂੰ ਨਹੀਂ ਸੀ ਆ ਰਿਹਾ, ਪਰ ਕਰਦੇ ਹੀ ਕਰਦੇ ਵੀ ਤਾਂ ਕੀ ਕਰਦੇ, ਜੋ ਹੋਣਾ ਸੀ ਉਹ ਤਾਂ ਹੋ ਹੀ ਚੁੱਕਿਆ ਸੀ। ਤੇ ਅੰਤ ਵਿੱਚ ਧੀ ਨਾਨਕੀ ਜੀ ਨੇ ਸਮਝਾਉਣ ਬੁਝਾਉਣ ਉੱਤੇ ਨਾਨਕ ਜੀ ਨੂੰ ਨਾਲ ਲੈ ਕੇ ਘਰੇ ਵਾਪਸ ਆ ਗਏ। ਇਹ ਘਟਨਾ ਜੰਗਲ ਦੀ ਅੱਗ ਦੀ ਤਰ੍ਹਾਂ ਸਾਰੇ ਤਲਵੰਡੀ ਨਗਰ ਵਿੱਚ ਫੈਲ ਗਈ ਕਿ ਮਹਿਤਾ ਕਾਲੂ ਜੀ ਨੇ ਨਾਨਕ ਜੀ ਦੀ ਮਾਰ ਕੁਟਾਈ ਕੀਤੀ। ਜਿਵੇਂ ਹੀ ਰਾਏ ਕੁਲਾਰ ਨੂੰ ਇਹ ਘਟਨਾ ਪਤਾ ਲੱਗੀ ਤਾਂ ਉਹਨਾਂ ਨੇ ਮਹਿਤਾ ਕਾਲੂ ਨੂੰ ਸੱਦ ਭੇਜਿਆ। ਜਦੋਂ ਪਿਤਾ ਪੁੱਤ ਦੋਨੇ ਰਾਏ ਰਾਏ ਕੁਲਾਰ ਜੀ ਦੇ ਸਨਮੁਖ ਮੌਜੂਦ ਹੋਏ ਤਾਂ ਰਾਏ ਜੀ ਨੇ ਨਾਨਕ ਜੀ ਉੱਤੇ ਪ੍ਰਸ ਨਾਨਕ ਜੀ ਨੂੰ ਪ੍ਰਸ਼ਨ ਪੁੱਛਿਆ, ਪੁੱਤਰ, ਤੂੰ ਸਾਰੇ ਰੁਪਏ ਫਕੀਰਾਂ ਉੱਤੇ ਕਿਉਂ ਖਰਚ ਕਰ ਦਿੱਤੇ? ਜਵਾਬ ਵਿੱਚ ਨਾਨਕ ਜੀ ਕਹਿਣ ਲੱਗੇ, ਮੈਨੂੰ ਜਾਂਦੇ ਸਮੇਂ ਪਿਤਾ ਜੀ ਨੇ ਵਿਸ਼ੇਸ਼ ਆਦੇਸ਼ ਦਿੱਤਾ ਸੀ ਕਿ ਵੇਖਣਾ ਪੁੱਤਰ, ਖਰਿਆ ਸੌਦਾ ਹੀ ਕਰਨਾ। ਇਸ ਲਈ ਮੇਰੇ ਵੱਲ ਮੇਰੇ ਵੱਲੋਂ ਬਹੁਤ ਸੋਚ ਸਮਝ ਕੇ ਖਰਾ ਸੌਦਾ ਹੀ ਕੀਤਾ ਹੈ, ਜਿਸ ਵਿੱਚ ਮੁਨਾਫਾ ਹੀ ਮੁਨਾਫਾ ਹੈ। ਇਹ ਜਵਾਬ ਸੁਣ ਕੇ ਰਾਏ ਕੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ, ਵੇਖੋ ਕਾਲੂ, ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਹਾਂ ਕਿ ਨਾਨਕ ਜੀ ਵੱਲੋਂ ਭੁੱਲ ਕੇ ਵੀ ਅਭੱਦਰ ਸੁਭਾਅ ਨਹੀਂ ਕਰਨਾ, ਪਰ ਤੁਸੀਂ ਪਰ ਇੱਕ ਤੁਸੀਂ ਹੋ ਕਿ ਗੱਲ ਸਮਝਦੇ ਹੀ ਨਹੀਂ, ਆਪਣੀ ਮਨਮਾਨੀ ਕਰਦੇ ਹੋ। ਅੱਜ ਵੱਲੋਂ ਇੱਕ ਗੱਲ ਗੱਠ ਬੰਨ੍ਹ ਲਓ ਕਿ ਨਾਨਕ ਜੀ ਜੋ ਵੀ ਕਾਰਜ ਕਰਨ ਉਸ ਵਿੱਚ ਰੁਕਾਵਟ ਨਹੀਂ ਪਾਉਣੀ। ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਨੁਕਸਾਨ ਦੀ ਪੂਰਤੀ ਮੈਂ ਕਰੂੰਗਾ। ਇਸ ਘਟਨਾ ਤੋਂ ਬਾਅਦ ਨਾਨਕ ਜੀ ਨੇ ਪਿਤਾ ਕਾਲੂ ਜੀ ਨਾਨਕ ਜੀ ਦੇ ਪਿਤਾ ਕਾਲੂ ਜੀ ਨੂੰ ਫਿਰ ਸਮਝਾਇਆ।
ਕਿ ਪੁੱਤਰ, ਮੇਰੇ ਸ਼ਬਦਾਂ ਦਾ ਕਦਾਚਿਤ ਗਲਤ ਮਤਲਬ ਨਹੀਂ ਸੀ ਕਿ ਤੂੰ ਸਾਰੇ ਰੁਪਏ ਇੱਕ ਹੀ ਵਾਰ 'ਚ ਪਰਮਾਰਥ ਲਈ ਲਗਾ ਦੇਵੇਂ। ਮੈਂ ਤਾਂ ਚਾਹੁੰਦਾ ਸੀ ਕਿ ਤੁਸੀਂ ਆਤਮ ਨਿਰਭਰ ਬਣੋ ਤਾਂ ਕਿ ਤੁਹਾਡਾ ਵਿਆਹ ਵੀ ਕੀਤਾ ਜਾ ਸਕੇ, ਕਿਉਂਕਿ ਤੁਹਾਡੀ ਕੁੜਮਾਈ ਹੋਏ ਦੋ ਸਾਲ ਹੋ ਚੱਲੇ ਹਨ। ਇਸ ਪ੍ਰਕਾਰ ਸਮਝਾ ਬੁਝਾ ਕੇ ਪਿਤਾ ਜੀ ਨੇ ਨਾਨਕ ਨੂੰ ਵਪਾਰ ਲਈ ਰਾਜੀ ਕਰ ਲਿਆ ਅਤੇ ਉਹਨਾਂ ਨੂੰ ਪੰਸਾਰੀ ਦੀ ਇੱਕ ਦੁਕਾਨ ਤਲਵੰਡੀ ਵਿੱਚ ਚਲਾਉਣ ਲਈ ਤਿਆਰ ਕਰ ਲਿਆ। ਵਾਸਤਵ ਵਿੱਚ ਨਾਨਕ ਜੀ ਵੀ ਚਾਹੁੰਦੇ ਸਨ ਕਿ ਉਹ ਆਪ ਉਪਜੀਵਿਕਾ ਹੇਤੂ ਆਪਣੇ ਹੱਥਾਂ ਵੱਲੋਂ ਪਰਿਸ਼ਰਮ ਕਰਨ ਅਤੇ ਸਵਾਵਲੰਬੀ ਬਣਨ ਅਤੇ ਉਹਨਾਂ ਨੇ ਇੱਕ ਦੁਕਾਨਦਾਰੀ ਸ਼ੁਰੂ ਕਰ ਦਿੱਤੀ। ਕੁਝ ਦਿਨਾਂ ਵਿੱਚ ਹੀ ਨਾਨਕ ਜੀ ਦੇ ਪਿਆਰ ਪੂਰਨ ਸੁਭਾਅ ਵੱਲੋਂ ਦੁਕਾਨ ਚੱਲ ਨਿਕਲੀ ਅਤੇ ਜਿਸ ਦੇ ਨਾਲ ਨਾਨਕ ਜੀ ਵਿਅਸਤ ਰਹਿਣ ਲੱਗੇ। ਵਾਹਿਗੁਰੂ।